ਇਹ ਜ਼ਰਾ ਤਸਵੀਰ ਗੌਰ ਨਾਲ ਵੇਖੋ। ਇਹ ਮਹਾਰਾਜਾ ਸ਼ੇਰ ਸਿੰਘ ਹੈ, ਆਪਣੇ ਘੋੜੇ ਤੇ ਬੈਠਾ ਤੇ ਇਹਨੇ ਵਾਰੀਅਰ ਡਰੈਸ ਪਾਇਆ ਹੈ, ਹੱਥ 'ਚ ਨੇਜ਼ਾ ਹੈ, ਬੰਦੂਕ ਵੀ ਹੈ, ਤਲਵਾਰ ਵੀ ਹੈ, ਹਰ ਚੀਜ਼ ਇਹਦੇ ਕੋਲ ਹੈ।
ਹੂੰ ਹੂੰ ਹੂੰ
ਇਹ ਜਿਹੜੀ ਪੇਂਟਿੰਗ ਬਣਾਈ ਹੈ, ਇਹਦਾ ਆਰਟਿਸਟ ਦਾ ਨਾਮ ਹੈ ਖੇਰ ਸਿੰਘ।
ਖੇਰ ਸਿੰਘ।
ਖੇਰ ਸਿੰਘ ਖੇਰ ਸਿੰਘ ਇੱਕ ਸਿੱਖ ਆਰਟਿਸਟ ਸੀ, ਬੜਾ ਨਾਯਾਬ ਆਰਟਿਸਟ ਸੀ।
ਹੂੰ ਹੂੰ
ਆਰਟ ਹਿਸਟੋਰੀਅਨਸ ਕਹਿੰਦੇ ਨੇ ਕਿ Kher Singh has introduces new techniques in miniature painting.
ਹੂੰ
ਠੀਕ ਹੈ ਜੀ। ਜਾਂ ਤੁਸੀਂ ਇਹ ਸਮਝੋ ਕਿ ਕਿਸੇ ਨੇ ਖੇਰ ਸਿੰਘ ਤੋਂ ਸਵਾਲ ਕੀਤਾ ਕਿ ਖੇਰ ਸਿੰਘ ਜੀ, ਮਹਾਰਾਜਾ ਸ਼ੇਰ ਸਿੰਘ ਦੀ ਤਸਵੀਰ ਤੁਸੀਂ ਬਣਾਈ ਹੈ, ਕਿੱਥੇ ਬੈਠ ਕੇ ਬਣਾਈ ਹੈ?
ਹੂੰ
ਉਹਨਾਂ ਨੇ ਸਾਨੂੰ ਜਵਾਬ ਦਿੱਤਾ, ਮੈਂ ਲਾਹੌਰ ਫੋਰਟ ਵਿੱਚ ਬੈਠ ਕੇ।
ਅੱਛਾ।
ਇਹ ਤੁਸੀਂ ਜ਼ਰਾ ਗੌਰ ਕਰੋਗੇ, ਇਹ ਲਾਹੌਰ ਫੋਰਟ, ਇਹ ਨੌਲੱਖਾ ਪਵੇਲੀਅਨ ਹੈ।
ਹੂੰ ਹੂੰ ਹੂੰ
ਨੌਲੱਖਾ ਹੈਗਾ ਸ਼ੀਸ਼ ਮਹਿਲ ਦੇ ਸਾਹਮਣੇ।
ਹੂੰ ਹੂੰ
ਇਹ ਨਾਲ ਛੋਟੀ ਜਿਹੀ ਬਿਲਡਿੰਗ ਹੈ। ਇਹ ਪੀਪ ਥਰੂ ਵਿੰਡੋਜ਼ ਨੇ, ਅੱਜ ਵੀ ਐਗਜ਼ਿਸਟ ਕਰਦੀਆਂ ਨੇ।
ਅੱਛਾ।
ਦਰਿਆ ਰਾਵੀ ਹੈ, ਕਾਮਰਾਨ ਦੀ ਬਾਰਾਦਰੀ ਹੈ, ਜਹਾਂਗੀਰ ਦਾ ਮਕਬਰਾ ਇੱਥੇ ਨਜ਼ਰ ਆਏਗਾ ਤੇ ਆਸਿਫ ਜਾਹ ਦਾ ਮਕਬਰਾ ਇੱਥੇ ਨਜ਼ਰ ਆਏਗਾ।
ਹੂੰ ਅੱਛਾ।
ਉਹਨੇ ਦੱਸਿਆ ਕਿ ਖੇਰ ਸਿੰਘ ਸ਼ੇਰ ਸਿੰਘ ਆਪਣੇ ਪੀੜੇ ਤੇ ਬੈਠਾ ਹੈ Punjab ਦੀ ਤਖਤ ਤੇ।
ਹੂੰ ਹੂੰ
And look at his jewellery.
ਹੂੰ
ਇਹ ਜਿੰਨੀ ਜੁਐਲਰੀ ਹੈ ਨਾ, ਇਹ ਪਰਲਸ ਕੱਢ ਕੇ ਜਾਂ ਸੁੱਚਾ ਮੋਤੀ ਕੱਢ ਕੇ ਜੀ ਉਹਦੇ ਉੱਤੇ ਲਾਈ ਹੈ, ਯਾਨੀ ਕਿ ਪਰਲਸ ਦਾ ਪਾਣੀ ਬਣਾ ਕੇ ਫਿਰ ਉਹਨੂੰ ਪਰਲਸ ਬਣਾਤੇ ਨੇ।
ਹੂੰ ਹੂੰ ਦਰਬਾਰ ਮਹਾਰਾਜਾ ਸ਼ੇਰ ਸਿੰਘ। ਹੂੰ ਅੱਛਾ।
ਇਹ ਜਿੰਨਾ ਬਲੂ ਹੈ, ਇਹ ਲੈਪਸ ਲਜ਼ੋਰੀ ਹੈ, ਇੱਕ ਇੱਕ ਪੱਥਰ ਹੈ ਲੈਪਸ। ਜਿੰਨਾ ਲਾਲ ਹੈ, ਸ਼ੰਗਰਫ ਦਾ ਪੱਥਰ ਹੈ। ਜਿੰਨਾ ਗੋਲਡ ਹੈ, ਗੋਲਡ ਲੀਫ ਓਰੀਜਨਲ ਲੱਗਿਆ।
ਅੱਛਾ।
ਤੇ ਖੇਰ ਸਿੰਘ ਨੇ ਜਿਸ ਵੇਲੇ ਇਹਦੀ ਜੀਓਗ੍ਰਾਫੀ ਪੇਂਟ ਕੀਤੀ ਹੈ, ਖੇਰ ਸਿੰਘ ਨੇ ਆਪਣੇ ਆਪ ਨੂੰ ਇੱਥੇ ਬੈਠੇ ਸ਼ੋਅ ਕੀਤਾ ਹੈ ਤੇ ਆਪਣੀ ਐਲਬਮ ਦੇ ਵਿੱਚ ਇੱਕ ਛੋਟੀ ਜਿਹੀ ਪੇਂਟਿੰਗ ਵਾਪਸ ਬਣਾਈ ਹੈ।
ਹੂੰ ਹੂੰ ਹੂੰ
ਸੋ ਇਹ ਇੱਕ ਮਿੰਟ ਠਹਿਰਨਾ, ਇਜਾਜ਼ਤ ਦੇਣਾ ਜ਼ਰਾ ਇੱਕ ਮਿੰਟ।
ਹਾਂ, ਬਿਲਕੁਲ ਹੈ। ਇਹ ਹਾਂ, ਬਿਲਕੁਲ, ਤੁਸੀਂ ਇਹ ਦਿਖਾਈਓ ਇਹਦੇ ਨਾਲ ਜ਼ੂਮ।
ਇਹ ਜ਼ਰਾ ਫੜੋ, ਹੁਣ ਅੱਗੇ ਆਓ, ਅੱਗੇ ਆਓ ਪਲੀਜ਼, ਇਹਨੂੰ ਫੋਕਸ ਕਰੋ।
ਹੈਲੋ,
ਇਹ
ਕੈਮਰੇ 'ਚ ਫੋਕਸ ਹੋ ਰਿਹਾ ਉਹ ਤਸਵੀਰ ਬਣਾਉਂਦੇ ਹੋਏ?
ਹਾਂਜੀ।
ਹੋ ਰਿਹਾ ਹੈ ਨਾ? ਇਹ ਦੇਖੋ, ਕਮਾਲ ਹੈ, ਕਮਾਲ ਦੇ ਆਰਟਿਸਟ ਹੀ ਵੈਸੇ।
ਠੀਕ ਹੈ ਜੀ। ਅਜੇ ਨਹੀਂ, ਅਜੇ ਤਾਂ ਤੁਹਾਨੂੰ ਮੈਂ ਸਿਰਫ ਡਿਟੇਲਾਂ ਦੱਸੀਆਂ ਨੇ, ਇਹਦੀ ਕਹਾਣੀ ਸੁਣ ਲਓ।
ਹੂੰ ਅਜੇ ਨਹੀਂ। ਹੂੰ ਹੂੰ
ਸ਼ੇਰ ਸਿੰਘ ਦਾ ਕਤਲ ਪਲਾਨ ਹੋ ਗਿਆ ਸੀ। ਸ਼ੇਰ ਸਿੰਘ ਦਾ ਕਤਲ ਪਲਾਨ ਕੀਤਾ ਸੀ ਰਾਜਾ ਧਿਆਨ ਸਿੰਘ ਡੋਗਰੇ ਨੇ, ਇਹ ਬੈਠਾ।
ਹੂੰ
ਤੇ ਇਹਨੇ ਕਤਲ ਪਲਾਨ ਕੀਤਾ ਸੀ ਸ਼ੇਰ ਸਿੰਘ ਦੇ ਕਜ਼ਨਸ ਦੇ ਨਾਲ, ਬੁੱਧ ਸਿੰਘ ਸਾਂਦਿਆਂ ਵਾਲਾ, ਚੇਤ ਸਿੰਘ ਸਾਂਦਿਆਂ ਵਾਲਾ ਤੇ ਲਹਿਣਾ ਸਿੰਘ ਸਾਂਦਿਆਂ ਵਾਲਾ, ਕਿ ਤੁਸੀਂ ਇਹਨੂੰ ਕਤਲ ਕਰੋ ਤੇ ਫਿਰ Punjab ਦੇ ਥਰੋਨ ਦਾ ਅਸੀਂ ਫੈਸਲਾ ਕਰ ਲਾਂਗੇ।
ਹੂੰ ਹੂੰ
ਬੁੱਧ ਸਿੰਘ ਸਾਂਦਿਆਂ ਵਾਲਾ, ਚੇਤ ਸਿੰਘ ਸਾਂਦਿਆਂ ਵਾਲਾ ਤੇ ਲਹਿਣਾ ਸਿੰਘ ਸਾਂਦਿਆਂ ਵਾਲਾ ਤਿੰਨੇ ਭਰਾ ਦੇ ਦਰਬਾਰ ਵਿੱਚ ਬੈਠੇ ਨੇ।
ਹੂੰ
ਹੁਣ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਾਂਗਾ, ਇਸ ਤਸਵੀਰ ਨੂੰ ਇੰਨਾ ਹਿੱਸਾ ਗੌਰ ਨਾਲ ਵੇਖਣਾ,
ਅੱਛਾ।
ਤੁਹਾਨੂੰ ਦਹਿਸ਼ਤ ਤੇ ਨਫ਼ਰਤ ਦੀ ਅੱਗ ਇਹਨਾਂ ਦੀ ਅੱਖਾਂ 'ਚ ਨਜ਼ਰ ਆਏਗੀ।
ਵਹਿਸ਼ਤ ਨਜ਼ਰ ਆਏਗੀ, ਕਿਉਂਕਿ ਕਾਤਿਲ ਇਸੀ ਕੇ ਦਰਬਾਰ ਮੇਂ ਬੈਠੇ। ਜ਼ਰਾ ਗੌਰ ਕਰਨਾ, ਇਹਨਾਂ ਇਹਨਾਂ ਭਰਾਵਾਂ ਦੇ ਐਕਸਪ੍ਰੈਸ਼ਨ ਵਿੱਚ ਗੌਰ ਕਰੋ, ਇਹਦੇ ਐਕਸਪ੍ਰੈਸ਼ਨ ਵਿੱਚ ਗੌਰ ਕਰੋ।
ਥੋੜੇ ਗੁੱਸੇ ਵਾਲੇ ਔਰ ਤਿੱਖੇ ਤਿੱਖੇ ਗੁੱਸੇ ਵਾਲੇ ਬਿਲਕੁਲ ਹੈਗੇ ਨੇ।
ਜੀ ਜੀ ਹੈ ਕਿ ਨਹੀਂ? ਹੈ ਕਿ ਨਹੀਂ ਜੀ? ਠੀਕ ਹੋ ਗਿਆ ਜੀ।
ਇਹ ਦੇਖੋ, ਇਹ ਤਸਵੀਰ ਦਾ ਕੈਮਰਾਮੈਨ ਫੋਕਸ ਕਰੇ ਨਾ ਤੇ ਇਹ ਦੇਖੋ, ਅੱਖਾਂ ਫਟੀਆਂ ਫਟੀਆਂ ਜੀਆਂ, ਜਿਵੇਂ ਬਦਲਾ ਲੈਣਾ ਹੈ, ਕੋਈ ਪਲੈਨਿੰਗ ਚੱਲ ਰਹੀ ਹੈ, ਕੋਈ ਸਾਜ਼ਿਸ਼ ਪਨਪ ਰਹੀ ਹੈ।
ਜੀ ਐਸੇ, ਬਿਲਕੁਲ ਐਸੀ। ਹੁਣ ਮੈਂ ਤੁਹਾਨੂੰ ਇਹ ਤਸਵੀਰ ਦੇ ਉੱਤੇ ਲੈ ਜਾਣਾ।
ਹੂੰ
ਇਹ ਉੱਤੇ ਇਸ ਤਰ੍ਹਾਂ ਹੈ ਕਿ ਜਿਵੇਂ ਬੱਦਲ ਹੈ।
ਹੂੰ ਲੱਗ ਬਦਲ ਹੀ ਰਹੇ ਵੈਸੇ।
ਇਹ ਇਹ ਬੱਦਲ ਨਹੀਂ ਹੈ, ਇਹ ਦੱਸਣ ਨੇ ਸ਼ਹਿਰ ਲਾਹੌਰ ਨੂੰ ਅੱਗ ਲੱਗ ਗਈ ਹੈ, Punjab ਨੂੰ ਅੱਗ ਲੱਗ ਗਈ ਹੈ।
ਹੂੰ ਅੱਛਾ। ਹੂੰ
ਤੇ ਇਹਦੇ ਵਿੱਚ ਛੋਟੇ ਜਿਹਾ ਫਰਿਸ਼ਤਾ ਹੈ ਲਾਲ ਰੰਗ ਦਾ, ਠੀਕ ਹੈ।
ਨਜ਼ਰ ਆਇਆ ਮੈਨੂੰ ਬਿਲਕੁਲ। ਹੂੰ ਹੂੰ
He is trying to shower on him, blessings ਭੇਜਣਾ ਚਾਹ ਰਿਹਾ, ਮਗਰ ਉਹ ਇਸ ਅਨਾਰਕੀ ਦੇ ਵਿੱਚ ਸਕ ਇਨ ਹੋ ਰਿਹਾ, ਯਾਨੀ ਕਿ ਤਬਾਹੀ ਸ਼ੁਰੂ ਹੋ ਚੁੱਕੀ ਹੈ Punjab ਦੀ।
ਹੂੰ ਹੂੰ ਹੂੰ
This is that. ਇਹ ਦੁਨੀਆ ਦੀ ਮੈਂ ਸਿੱਖ ਹਿਸਟਰੀ ਦੇ ਹਵਾਲੇ ਨਾਲ ਸਭ ਤੋਂ ਇੰਪੋਰਟੈਂਟ ਮਿਨੀਏਚਰ ਪੇਂਟਿੰਗ ਵਿੱਚ ਇਹਦਾ ਸ਼ੁਮਾਰ ਹੈ।
ਹੂੰ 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 ਹੂੰ
ਅੱਲਾ ਦਾ ਫਰਿਸ਼ਤਾ ਹੈ। ਫਰਿਸ਼ਤੇ ਕੌਣ ਹੁੰਦੇ ਨੇ? ਤੁਹਾਡੇ ਮੇਰੇ।
ਹਾਂ,
ਆਓ ਜੀ, ਇਹ ਹੋ ਗਿਆ ਜੀ ਹੀਰਾ ਸਿੰਘ।
ਹੀਰਾ ਸਿੰਘ ਦੀ ਪਿਕਚਰ ਵਿਖਾਓ ਜ਼ਰਾ।
ਹੀਰਾ ਸਿੰਘ ਇਹ ਧਿਆਨ ਸਿੰਘ ਦਾ ਬੇਟਾ ਸੀ, ਮਹਾਰਾਜਾ ਦਾ ਬੜਾ ਫੇਵਰਟ ਬੱਚਾ ਸੀ।
ਹੂੰ
ਮਹਾਰਾਜਾ ਦੇ ਨਾਲ ਕੁਰਸੀ ਤੇ ਵੀ ਬਹਿੰਦਾ ਸੀ, ਮਹਾਰਾਜਾ ਦੇ ਦਰਬਾਰ ਵਿੱਚ ਵੀ ਖੇਡਦਾ ਸੀ, ਉੱਥੇ ਹੀ ਜਵਾਨ ਹੋਇਆ। ਇਹ ਜਿਹੜੀ ਤਸਵੀਰ ਹੈ ਮਿਰਜ਼ਾ ਸੁਲਤਾਨ ਅਹਿਮਦ, ਜਨਰਲ ਸੁਲਤਾਨ, ਇਹ ਬੜਾ ਜ਼ਬਰਦਸਤ ਤੋਪਚੀ ਸੀ ਮਹਾਰਾਜਾ ਰਣਜੀਤ ਸਿੰਘ ਦਾ।
ਹੂੰ ਹੂੰ
He was general in artillery. ਇਸ ਤਰਫ ਤਸ਼ਰੀਫ ਲਿਆਓ। ਇਹ ਥੱਲੇ ਉਹ ਫਰਮਾਨ ਨੇ ਜਿਹੜੇ ਇਸ ਫੈਮਿਲੀ ਵਾਸਤੇ ਮਹਾਰਾਜਾ ਰਣਜੀਤ ਸਿੰਘ ਨੇ ਲਿਖੇ ਨੇ।
ਹੂੰ
ਇਹਨਾਂ 'ਚ ਇੱਕ ਫਰ ਫਕੀਰ ਖਾਨਦਾਨ ਵਾਸਤੇ ਇਹ ਉਹ ਫਰਮਾਨ ਨੇ ਜਿਹਦੇ ਵਿੱਚ ਇਹ ਬਿਆਨ ਕੀਤਾ ਜਾ ਰਿਹਾ ਕਿ ਫਕੀਰ ਖਾਨਦਾਨ ਕੋਈ ਟੈਕਸ ਪੇ ਨਹੀਂ ਕਰੇਗਾ।
ਫਕੀਰ ਖਾਨਦਾਨ ਵਾਸਤੇ। ਹੂੰ ਹੂੰ
ਠੀਕ ਹੈ ਜੀ। ਇਹ ਉੱਤੇ ਤਸਵੀਰ ਦਾ ਫੋਕਸ ਹੋ ਸਕੇ, ਉਹ ਉਹ ਸ਼ਖਸੀਅਤ ਨੇ ਜਿਨ੍ਹਾਂ ਨੇ ਮਹਾਰਾਜਾ ਰਣਜੀਤ ਸਿੰਘ ਦੀ ਪੇਸ਼ਨਗੋਈ ਕੀਤੀ ਸੀ, ਫਕੀਰ ਸੈਯਦ ਗੁਲਾਮ ਮੁਹੀਉੱਦੀਨ।
ਹੂੰ ਫਕੀਰ ਸੈਯਦ ਗੁਲਾਮ ਮੋਹੀਉੱਦੀਨ।
ਇਹ ਫਕੀਰ ਅਜ਼ੀਜ਼ੁੱਦੀਨ ਸਾਹਿਬ, ਫਕੀਰ ਇਮਾਮੁੱਦੀਨ ਸਾਹਿਬ, ਫਕੀਰ ਨੂਰੁੱਦੀਨ ਸਾਹਿਬ।
ਹੂੰ ਹੂੰ ਸ਼ੁਕਰੀਆ।
This is the court of Fakir Syed Nooruddin.
ਹੂੰ
ਠੀਕ ਹੈ ਜੀ। ਆਪਣੇ ਚਾਰਾਂ ਬੱਚਿਆਂ ਦੇ ਸਾਹਮਣੇ ਬੈਠੇ ਨੇ। ਇਹ ਮੇਰੇ ਪੜਦਾਦਾ ਨੇ, ਇਹ ਇਹਨਾਂ ਦੇ ਪੋਤੇ ਬੈਠੇ ਨੇ ਨਾਲ।
ਹੂੰ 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 ਹੂੰ
ਇਹ ਉਹਨਾਂ ਦਾ ਦਰਬਾਰ ਹੈ। ਇਹ ਬੜੇ ਵੱਡੇ ਆਰਟਿਸਟ ਪਰਖੂ, ਕਾਂਗੜਾ ਦਾ ਇੱਕ ਆਰਟਿਸਟ ਸੀ ਪਰਖੂ, ਉਹਨੇ ਪੇਂਟ ਕੀਤੀ।
ਅੱਛਾ
ਇਹ ਵੀ ਪਰਖੂ ਦੀ ਪੇਂਟ ਹੈ। ਫਕੀਰ ਕਮਰੁੱਦੀਨ ਮੇਰੇ ਪੜਦਾਦਾ ਤੇ ਉਹਨਾਂ ਦੇ ਛੋਟੇ ਭਾਈ ਤੇ ਮੇਰੇ ਪੜਦਾਦਾ ਦੀ ਗੋਦ ਦੇ ਵਿੱਚ ਉਹਨਾਂ ਦਾ ਭਤੀਜਾ
ਅੱਛਾ, ਫਕੀਰ ਸੈਯਦ ਕਮਰੁੱਦੀਨ ਸਾਹਿਬ, ਹਫੀਜ਼ੁੱਦੀਨ ਸਾਹਿਬ।
ਜੀ। ਇਹ ਫਕੀਰ ਸੈਯਦ ਕਮਰੁੱਦੀਨ ਸਾਹਿਬ ਦੀ ਫਿਰ ਤਸਵੀਰ ਹੈ।
ਹੂੰ
ਅੱਛਾ, ਹੁਣ ਇਹ ਜ਼ਰਾ ਗੌਰ ਕਰਨਾ, ਤੁਹਾਨੂੰ ਮੈਂ ਦਿਖਾਣਾ।
ਇਹ ਛੋਟੀ ਜਿਹੀ ਕਿਰਪਾਨ ਹੈ ਮਹਾਰਾਜਾ ਦਲੀਪ ਸਿੰਘ ਦੀ ਦੌਰ ਦੀ, ਉਹਨਾਂ ਦੀ ਹੈ।
ਅੱਛਾ। ਹੂੰ
ਜਿਸ ਵੇਲੇ ਬੱਚੇ ਸਨ, ਉਹ ਇਹ ਕਿਰਪਾਨ ਲਾ ਕੇ ਫਿਰਦੇ ਸਨ।
ਹੂੰ ਅੱਛਾ, ਉਹਨਾਂ ਵਾਸਤੇ ਸਪੈ- ਮਤਲਬ ਜੇ ਬੱਚਿਆਂ ਦਾ ਖਿਡੌਣਾ ਹੁੰਦਾ ਹੈ, ਤੋਹਫਾ ਹੁੰਦਾ ਹੈ।
ਹਾਂ ਜੀ। ਇਹ ਟੌਏ ਬੋਟ ਹੈ, ਜਨਰਲ ਵੰਤੂਰ ਇਟਲੀ ਗਏ ਸਨ, ਜਿਸ ਵਾਪਸ ਆਏ ਨੇ,
ਹੂੰ
ਇਟਲੀ ਗਏ ਨੇ, ਜਿਸ ਵੇਲੇ ਵਾਪਸ ਆਏ ਨੇ, ਇਹ ਟੌਏ ਬੋਟ ਲੈ ਕੇ ਆਏ ਨੇ।
ਹੂੰ
ਇਹ ਜ਼ਰਾ ਗੌਰ ਕਰਨਾ, this is toy gun of Dalip Singh. Maharaja Dalip Singh the toy gun ਹੈ।
ਇਹ ਬੱਚਿਆਂ ਦਾ ਖਿਡੌਣਾ ਹੈ।
ਜੀ, ਬਕਾਇਦਾ ਇਹਦੇ ਵਿੱਚ ਬਾਰੂਦ ਪਾ ਕੇ ਅਗਲਾ।
ਇਹਨੂੰ ਜ਼ਰਾ ਇੱਕ ਮਿੰਟ, ਤੁਸੀਂ ਆਓ ਨਾ ਜ਼ਰਾ ਸਾਈਡ ਤੇ, ਇੱਧਰ ਨੂੰ ਪਾਸੇ ਨੂੰ ਆਓ, ਇੱਧਰਲੇ ਪਾਸੇ ਆਓ ਤੁਸੀਂ ਵੀ। ਆ ਜ਼ਰਾ ਚੁੱਕ ਕੇ ਵੇਖੋ ਖਿਡੌਣਾ। ਤੁਹਾਡੇ ਬੱਚੇ ਚੱਕ ਲੈਣਗੇ ਇਹੋ ਜਿਹੇ ਖਿਡੌਣੇ? ਜਿਹੜੇ ਜੰਗਾਂ ਖੇਡਦੇ ਆ, ਫਿਰ ਉਹਨਾਂ ਦੇ ਬੱਚੇ ਜਿਹੜੇ ਨੇ ਉਹ ਇਹੋ ਜਿਹੇ ਖਿਡੌਣਾ ਨਾਲ ਖੇਡਦੇ।
ਮੈਂ ਤੁਹਾਨੂੰ ਅਜੇ ਇਹ ਪੋਰਸ਼ਨਸ ਨਹੀਂ ਦਿਖਾ ਰਿਹਾ ਕਿਉਂਕਿ ਮੁਗਲ ਹੈ, ਇਹ ਦੂਸਰਾ ਹੈ ਤੇ ਇਹਦੇ ਵਿੱਚ ਟਾਈਮ ਬੜਾ ਲੱਗ ਜਾਏਗਾ, ਬਟ ਮੈਂ ਤੁਹਾਨੂੰ ਇਹ ਕੁਰਸੀ ਦਿਖਾਣਾ ਚਾਹ ਰਿਹਾ, ਦੋ ਟੂ ਚੇਅਰਸ,
ਹੂੰ ਹੂੰ
ਇੱਕ ਹੈ, ਇੱਕ ਹੈ।
ਹੂੰ
ਇਹ ਚਾਈਨਾ ਤੋਂ ਇੱਕ ਵਫਦ ਆਇਆ ਸੀ,
ਹੂੰ
ਚਾਈਨਾ ਤੋਂ ਇੱਕ ਵਫਦ ਆਇਆ ਸੀ ਜਿਹੜਾ ਮਹਾਰਾਜਾ ਦੇ ਦਰਬਾਰ ਵਿੱਚ ਆਇਆ ਸੀ। ਇਹ ਚੇਅਰਸ ਫੋਰਨ ਮਿਨਿਸਟਰ ਨੂੰ ਤੋਹਫੇ 'ਚ ਮਿਲੀਆਂ ਸਨ, ਗਿਫਟ।
ਇਹ ਗਿਫਟ ਇਹ ਕਿੰਨਾ ਕਿੰਨੀ ਪੁਰਾਣੀ?
ਇਹ ਚਿੰਗ ਡਾਇਨੈਸਟੀ ਦੀ, ਲਾਸਟ ਡਾਇਨੈਸਟੀ ਜਿਹੜੀ ਹੈ ਨਾ, ਚਿੰਗ ਡਾਇਨੈਸਟੀ, ਨਾਈਨਟੀਨ ਹੰਡਰਡ ਸਮਥਿੰਗ।
ਅੱਛਾ, ਇਹ ਇਸ
ਇਧਰ ਗੌਰ ਕਰਨਾ, ਇਧਰ ਆਓ।
ਤੇ ਉੱਨੀ ਸੌ ਜਿਹੜਾ ਨਾ ਉਹ ਫਿਰ ਸੌ ਸਾਲ ਦਾ ਵੀ ਉੱਤੇ ਹੋ ਗਿਆ।
ਜੀ ਜੀ ਇਹਦੇ ਵਿੱਚ ਇਹ ਇੱਕ ਕਮਲ ਦਾ ਫੂਲ ਹੈ, ਖਿਲਿਆ ਹੈ, ਉਹ ਖਿਲਿਆ ਨਹੀਂ ਹੈ।
ਹੂੰ ਹੂੰ ਅੱਛਾ, ਹਾਂ।
ਜਿਸ ਲਈ, ਠੀਕ ਹੈ, ਜਿਸ ਲਈ ਮੇਲ ਮੈਂਬਰ ਇਸ ਕੁਰਸੀ ਤੇ ਬਹਿੰਦਾ ਹੈ, ਇਹ ਫੂਲ ਉਹਨੂੰ ਕਮਰ ਵਿੱਚ ਇਸ ਜਗ੍ਹਾ ਤੇ ਪਿੰਚ ਕਰਦਾ ਹੈ ਕਿ ਹਿਸ ਚੈਸਟ ਕਮ ਆਊਟ।
ਹੂੰ ਹੂੰ
ਬੈਠੋ।
ਇੰਟਰਸਟਿੰਗ। ਜ਼ਰਾ ਉਧਰ ਵੀ ਜ਼ਰਾ ਦੇਖਿਓ ਜ਼ਰਾ, ਉਹ ਉਹ ਵਾਕਈ ਉਹ ਫੁੱਲ ਜਿਹੜਾ ਨਾ ਵਾ- ਹੂੰ ਹਾਂ ਹਾਂ ਚੁੱਭਦਾ ਪਿੱਛੇ ਮਾੜਾ ਜਿਹਾ।
ਉਹ ਔਰਤਾਂ ਦੀ ਮੈਂ ਦੱਸਦਾ ਤੁਹਾਨੂੰ, ਇੱਕ ਮਿੰਟ, ਇਹ ਜ਼ਰਾ ਇਹ ਦੇਖੋ, ਹੁਣ ਤੁਸੀਂ ਸਿੱਧੀ ਬੈਠੇ ਹੋ ਨਾ ਤੇ ਤੁਹਾਡਾ ਪੋਸਚਰ ਡਿਫਰੈਂਟ ਹੈ।
ਹੂੰ ਹੂੰ ਬਿਲਕੁਲ ਸਹੀ ਹੈ, ਡਿਫਰੈਂਟ ਹੈ।
Your chest is outside and sit on that chair, that is the queen's chair.
ਹੂੰ ਹੂੰ
ਹੁਣ ਉਹਦੇ ਵਿੱਚ ਤੁਹਾਡਾ ਪੋਸਚਰ ਚੇਂਜ ਹੋ ਜਾਏਗਾ, ਹੈ ਨਾ?
ਚੇਂਜ ਹੈ। ਹਾਂ, ਥੋੜਾ ਜਿਹਾ ਸੌਫਟ ਜਿਹਾ ਹੋ ਗਿਆ ਹੈ, ਹੰਬਲ ਹੋ ਗਿਆ ਹੈ।
ਹੰਬਲ।
ਮੈਂ ਸਮਝ ਗਈ, ਥੋੜੀ ਜਿਹੀ ਨਜ਼ਾਕਤ ਵਾਲਾ ਹੋ ਗਿਆ ਹੈ।
ਇਹ ਛੋਟੀ ਛੋਟੀ ਚੀਜ਼ਾਂ ਨੇ ਜੀ। ਇਹ ਵਾਟਰ ਫਿਲਟਰ ਹੈ ਜੀ, ਲਾਹੌਰ ਫੋਰਟ ਤੋਂ ਆਇਆ। ਇਹ ਫੋਰਟ ਦੇ ਹਿੱਸੇ ਰਹੇ ਨੇ, ਪਰ ਸਿੱਖ ਅਹਿਦ ਦੇ ਵਿੱਚ ਫਿਰ ਸਾਡੇ ਕੋਲ ਆ ਗਿਆ।
ਹੂੰ ਹੂੰ
ਇਹਨੂੰ ਕਹਿੰਦੇ ਨੇ ਸੰਗੇ ਸਫਾ
ਸੰਗੇ ਸਫਾ।
ਜੀ।
ਹੂੰ
ਇਸ ਚੀਜ਼ ਨੂੰ, ਇਸ ਬਾਉਲ ਨੂੰ ਗੰਦੇ ਜੋਹੜ ਦੇ ਵਿੱਚ, ਜ਼ਹਿਰ ਵਾਲੇ ਪਾਣੀ 'ਚ ਰੱਖ ਦਿੱਤਾ ਜਾਏ, ਜਿਸ ਤਰ੍ਹਾਂ ਸਾਡਾ ਪਸੀਨਾ ਨਿਕਲ ਰਿਹਾ ਨਾ, ਇਹਦੇ ਵਿੱਚ ਪਾਣੀ ਇਹਦੇ ਵਿੱਚ ਇਕੱਠਾ ਹੋ ਜਾਂਦਾ ਤੇ you can drink from here without any poison effect, without any bacteria effect.
ਹੂੰ ਹੂੰ ਅੱਛਾ। ਹੂੰ ਹੂੰ
It's a water filter.
ਹੂੰ
ਇਹ ਮੇਰੇ ਗੰਧਾਰਾ ਸੈਕਸ਼ਨਸ ਨੇ, ਮਗਰ ਮੈਂ ਤੁਹਾਨੂੰ ਦੋ ਤਿੰਨ ਬਰਤਨ ਦਿਖਾਣਾ, ਇਹ ਥੋੜੇ ਜਿਹੇ ਸਬਜੈਕਟ ਤੋਂ ਹਟ ਕੇ ਨੇ।
ਹੂੰ ਹੂੰ
ਮਗਰ ਸਭ ਤੋਂ ਪਹਿਲੇ ਇਹ ਦੇਖੋ, ਸਾਹਮਣੇ ਪਲੇਟ ਹੈ।
ਹੂੰ
This is the plate of Maharaja Ranjit Singh.
ਅੱਛਾ।
ਇਹਨੂੰ ਪੈਟਰਾਡੋਰਾ ਕਹਿੰਦੇ ਨੇ। ਜਿਸ ਲਈ ਮਹਾਰਾਜ ਨੇ ਜੀ, ਵਾਈਟ ਵਾਲੀ, ਜੀ ਹਾਂ ਜੀ ਹਾਂ, ਪੈਟਰਾਡੋਰਾ।
ਯਾਨੀ ਇਹ ਜਿਹੜੀ ਪਲੇਟ ਹੈ, ਇਹ ਮਹਾਰਾਜਾ ਰਣਜੀਤ ਸਿੰਘ ਦੀ ਹੈ, ਪੈਟਾਡੋਰਾ। ਅੱਛਾ।
ਇਹਦੇ ਵਿੱਚ ਸਿੱਪੀ ਦਾ ਕੰਮ ਹੈ ਤੇ ਪ੍ਰੈਸ਼ੀਅਸ ਸਟੋਨਸ ਦਾ ਕੰਮ ਹੈ।
ਹੂੰ ਹੂੰ ਹੂੰ
ਇਸੇ ਤਰ੍ਹਾਂ ਮੇਰੇ ਕੋਲ ਇਹ ਜ਼ਰੂਫ ਬੜੇ ਖੂਬਸੂਰਤ ਨੇ, ਚਾਈਨਾ ਵੇਅਰਸ।
ਹੂੰ
ਮਗਰ ਤੁਹਾਨੂੰ ਹੈਰਾਨਗੀ ਹੋਏਗੀ, ਤੁਹਾਨੂੰ ਮੈਂ ਇਹ ਬਰਤਨ ਦਿਖਾਵਾਂਗਾ।
ਹੂੰ
ਇਹ ਦੁਨੀਆ ਦਾ ਸਭ ਤੋਂ, ਮੈਨੂੰ ਹੱਥ ਦਿਓ ਪਲੀਜ਼ ਆਪਣਾ, ਰੋਲ your fingers. ਦੁਨੀਆ ਦਾ ਸਭ ਤੋਂ ਹਲਕਾ ਟੀ ਸੈਟ ਹੈ।
ਇਹ नहीं, मैं कुछ भी नहीं, मैं खेलने नहीं लगी, पकड़ के देखना जरा फैसल।
There is ਖੇਲਣਾ ਨਹੀਂ
मतलब वेट है ही नहीं, वेट बिल्कुल ही नहीं है।
ਜੀ। ਕਿਉਂ ਨਹੀਂ ਹੈ? ਇਹ ਦੁਨੀਆ ਦਾ ਸਭ ਤੋਂ ਡੈਲੀਕੇਟ ਪੋਰਸਲੀਨ ਹੈ, ਦੁਨੀਆ ਦਾ ਸਭ ਤੋਂ ਡੈਲੀਕੇਟ ਪੋਰਸਲੀਨ ਹੈ। ਖੂਬਸੂਰਤੀ ਇਹਦੀ ਹੈ। ਇਹ ਜਿੰਨੇ ਵੀ ਪੁਰਾਣੇ ਬਰਤਨ ਹੁੰਦੇ ਨੇ, ਇਹਨਾਂ ਅਸੀਂ ਇਹਨਾਂ ਨੂੰ ਚਾਈਨਾ ਵੇਅਰਸ ਕਹਿੰਦੇ ਹਾਂ,
ਚਾਈਨਾ ਬੇਸ।
ਕਿਉਂਕਿ ਸਪੇਨ ਹੋ ਗਿਆ, ਇੰਗਲੈਂਡ ਹੋ ਗਿਆ, ਜਰਮਨੀ ਹੋ ਗਿਆ, ਫਰਾਂਸ ਹੋ ਗਿਆ, ਜਾਪਾਨ ਹੋ ਗਿਆ, ਇਹ ਸਾਰੇ ਆਪਣੇ ਬਰਤਨ ਚਾਈਨਾ ਆਰਡਰ ਕਰਦੇ ਸਨ ਤੇ ਆਪਣੇ ਡਿਜ਼ਾਈਨ ਭੇਜ ਦਿੰਦੇ ਸਨ ਤੇ ਚਾਈਨਾ ਤੋਂ ਬਰਤਨ ਬਣ ਕੇ ਇਹਨਾਂ ਦੇ ਮੁਲਕਾਂ 'ਚ ਜਾਂਦੇ ਸਨ।
ਹੂੰ ਹੂੰ ਹੂੰ
That's why they call China wares.
ਹੂੰ
ਨਹੀਂ, ਇਹ ਬਾਕੀ ਚੀਜ਼ਾਂ ਫਿਰ ਤੁਹਾਨੂੰ ਦੱਸਾਂਗੇ, ਮਗਰ ਅੱਜ ਕਿਉਂਕਿ ਟਾਈਮ ਤੁਹਾਡਾ ਬਹੁਤ ਜ਼ਿਆਦਾ ਮੈਂ ਲੈ ਲਿਆ,
ਹੂੰ ਲੇਕਿਨ ਨਹੀਂ, ਆਪਾਂ ਫਿਰ ਵੀ ਮੇਰੇ ਖਿਆਲ ਚ ਵੀਹ ਪਰਸੈਂਟ ਪੋਰਸ਼ਨ ਕਵਰ ਕੀਤਾ ਹੈ।
ਕੁਝ ਵੀ ਨਹੀਂ ਕੀਤਾ ਜੀ।
ਪੰਜ ਪਰਸੈਂਟ ਨਾ, ਹਾਂ, ਪੰਜ ਪਰਸੈਂਟ ਕਵਰ ਕੀਤਾ ਹੈ।
ਫਕੀਰ ਸਾਹਿਬ ਨੇ ਇੱਕ ਦਿਨ ਮਹਾਰਾਜ ਨੂੰ ਰਿਕੁਐਸਟ ਕੀਤੀ ਕਿ ਮਹਾਰਾਜ, ਮੈਂ ਕੁਝ ਦਵਾਈਆਂ ਬਣਾਉਣੀਆਂ ਨੇ ਤੁਹਾਡੇ ਵਾਸਤੇ, ਪਰ ਮੇਰੇ ਕੋਲ ਅਕੀਕ ਦਾ ਖਰਲ ਨਹੀਂ ਹੈ।
ਹੂੰ ਅਕੀਕ ਦਾ ਖਰਲ।
ਅਕੀਕ ਹੁੰਦਾ ਨਾ ਸੈਮੀ ਪ੍ਰੈਸ਼ੀਅਸ ਸਟੋਨ।
ਹਾਂ। ਹੂੰ
ਕਹਿੰਦਾ ਕਿੱਥੋਂ ਮਿਲੇਗਾ? ਕਹਿੰਦਾ ਇੱਕ ਸੌਦਾਗਰ ਆਏ ਨੇ
ਹੂੰ
ਯਮਨ ਤੋਂ, ਉਹਨਾਂ ਕੋਲ ਇੱਕ ਖਰਲ ਹੈਗਾ, ਪਰ ਉਹ ਬਹੁਤ ਮਹਿੰਗਾ ਨੇ।
ਹੂੰ
ਮੈਂ ਕਿਹਾ ਕਿੰਨੇ ਦਾ ਹੈ? ਕਹਿੰਦਾ ਸੱਤ ਹਜ਼ਾਰ ਰੁਪਏ ਦਾ।
ਉਸ ਟਾਈਮ ਸੱਤ ਹਜ਼ਾਰ ਰੁਪਈਆ।
ਮਹਾਰਾਜ ਨੇ ਕਿਹਾ ਫੌਰਨ ਮੰਗਵਾਓ ਉਹਨੂੰ। ਇਹ ਜੀ, ਇਹ ਦੁਨੀਆ ਦਾ ਵਾਹਿਦ ਅਕੀਕ ਹੈ, ਸਿੰਗਲ, ਦੁਨੀਆ ਦਾ ਸਭ ਤੋਂ ਵੱਡਾ ਪੀਸ ਆਫ ਐਗੇਟ ਇਹ ਅਕੀਕ ਹੈ ਜੀ।
ਹੂੰ ਹੂੰ
A present from Maharaja Ranjit Singh to Fakir Nuruddin. Fakir Nuruddin ਸਾਹਿਬ ਮਹਾਰਾਜਾ ਦੇ ਰਸੋਈ ਦੇ ਇੰਚਾਰਜ ਸਨ
ਹੂੰ
ਤੇ ਕੋਈ ਦਵਾਈ, ਈਵਨ ਪਾਣੀ,
ਹੂੰ
ਖਾਣਾ ਜਿਸ ਦੇ ਉੱਤੇ ਫਕੀਰ ਸਾਹਿਬ ਦੀ ਸਟੈਂਪ ਨਹੀਂ ਸੀ ਹੁੰਦੀ, he is not allowed to take anything in his mouth.
ਹੂੰ
ਇਹ ਉਹਦਾ ਪ੍ਰੋਟੋਕਾਲ ਹੈ, ਠੀਕ ਹੈ ਜੀ। ਜਿਸ ਵੇਲੇ ਖਾਣਾ ਪੱਕਦਾ ਸੀ, ਹਕੀਮ ਬਿਸ਼ਨ ਦਾਸ ਖਾਣਾ ਪਕਾਉਂਦੇ ਸਨ, ਫਕੀਰ ਸਾਹਿਬ ਟੈਸਟ ਕਰਦੇ ਸਨ, ਫਿਰ ਉਸ ਨੂੰ ਸੀਲ ਕਰਕੇ ਬਕਾਇਦੇ ਡੱਬੇ 'ਚ ਪੈਕ, ਸਟੈਂਪ ਲਾ ਮਗਰ ਜਿਸ ਵੇਲੇ ਟੈਸਟ ਕਰਦੇ ਸਨ, ਇਹਨਾਂ ਪਲੇਟਾਂ 'ਚ ਹੁੰਦੀ ਸੀ।
ਹੂੰ ਸਟੈਂਪ ਲਾ ਕੇ ਤੇ ਫਿਰ ਹੂੰ
ਇਹਨੂੰ ਬੋਲਦੇ ਨੇ ਸੈਲੇਡੌਨਸ।
ਹੂੰ
ਜੇ ਜ਼ਹਿਰ ਵਾਲਾ ਖਾਣਾ ਇਸ ਪਲੇਟ 'ਚ ਪਾਇਆ ਜਾਏ, ਇਹ ਰੰਗ ਬਦਲ ਲੈਂਦੀ ਹੈ।
ਅਗਰ ਜ਼ਹਿਰ ਵਾਲਾ ਖਾਣਾ ਇਸ ਪਲੇਟ ਵਿੱਚ ਪਾਇਆ ਜਾਵੇ?
ਇਹ ਰੰਗ ਬਦਲ ਜਾਂਦੀ ਹੈ।
ਅੱਛਾ।
ਤੇ ਜ਼ਹਿਰ ਵਾਲਾ ਖਾਣਾ ਜੇ ਇਸ ਪਲੇਟ 'ਚ ਪਾਇਆ ਜਾਏ ਤੇ ਇਹਦੇ ਵਿੱਚ ਕ੍ਰੈਕਸ ਬਣ ਜਾਂਦੇ ਨੇ।
ਅੱਛਾ।
ਇਹਨੂੰ ਬੋਲਦੇ ਨੇ celadon. These are the it was in the personal use of Maharaja Ranjit Singh.